ਮੌਤ ਸਾਹਮਣੇ ਖਲੋਤੀ, ਸਾਹਮਣੇ ਖਲੋਤੀ, ਇਹ ਨਹੀਂਓ ਘਬਰਾਏ। ਕੰਧ ਪੁੱਛਦੀ ਜਲਾਦੋ, ਲਾਲ ਕਿਹੜੀ ਮਾਂ ਦੇ ਜਾਏ। ਕੰਧ ਪੁੱਛਦੀ ਜਲਾਦੋ, ਲਾਲ ਕਿਹੜੇ ਦੇਸ਼ੋਂ ਆਏ, ਲਾਲ ਕਿਹੜੇ ਦੇਸ਼ੋਂ ਆਏ। ਨਹੀਂਓ ਡਰਦੇ ਭੋਰਾ ਵੀ, ਕਿੰਨਾ ਵੇਖਿਆ ਡਰਾ ਕੇ, ਸਾਨੂੰ ਉਲਟਾ ਡਰਾਉਂਦੇ ਫਤਿਹ ਜ਼ੋਰ ਦੀ ਬੁਲਾ ਕੇ। ਸਾਨੂੰ ਉਲਟਾ ਡਰਾਉਂਦੇ ਫਤਿਹ ਜ਼ੋਰ ਦੀ ਬੁਲਾ ਕੇ। ਕਿੱਥੇ ਕੀਤੀਆਂ ਪੜ੍ਹਾਈਆਂ, ਕਿੱਥੇ ਕੀਤੀਆਂ ਪੜ੍ਹਾਈਆਂ, ਕਿੱਥੋਂ ਜਿਗਰੇ ਲਿਆਏ। ਕੰਧ ਪੁੱਛਦੀ ਜਲਾਦੋ, ਲਾਲ ਕਿਹੜੀ ਮਾਂ ਦੇ ਜਾਏ। ਕੰਧ ਪੁੱਛਦੀ ਜਲਾਦੋ, ਲਾਲ ਕਿਹੜੇ ਦੇਸ਼ੋਂ ਆਏ, ਲਾਲ ਕਿਹੜੀ ਮਾਂ ਦੇ ਜਾਏ, ਲਾਲ ਕਿਹੜੇ ਦੇਸ਼ੋਂ ਆਏ।